ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੀ ਜਿਹੜੀ ਵੀਡੀਓ ਲੈ ਕੇ ਆਏ ਆ, ਦੋ ਸਲਵਾਰਾਂ ਦੀ ਆਪਾਂ ਕਟਿੰਗ ਕਰਾਂਗੇ, ਇੱਕ ਸੈਮੀ ਸਲਵਾਰ, ਇੱਕ ਖੜੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਾਂਗੇ, ਠੀਕ ਆ। ਤੇ ਤੁਸੀਂ ਵੀਡੀਓ ਨੂੰ ਸਾਰੀ ਦੇਖਣਾ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਸੈਮੀ ਸਲਵਾਰ ਦੀ ਕਟਿੰਗ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਆਪਾਂ ਆਹ ਵਾਲੀ ਸਲਵਾਰ ਦੀ, ਸੈਮੀ ਸਲਵਾਰ ਦੀ ਕਟਿੰਗ ਕਰਾਂਗੇ। ਇਸ ਵੱਡੇ ਬਰ ਵਾਲਾ ਕੱਪੜਾ ਵਾ ਇਹ ਆਪਣੇ ਕੋਲ 1.5 ਮੀਟਰ, ਤੇ ਇਹਦੀ ਜਿਹੜੀ ਕਟਿੰਗ ਹੁੰਦੀ ਆ ਉਹ ਹਮੇਸ਼ਾ, ਆ ਵੇਖੋ, ਇੰਨਾ ਹੀ ਕੱਪੜਾ ਵਾ ਇਹ ਆਪਣੇ ਕੋਲ। ਇਹਨੂੰ ਆਪਾਂ ਕੀ ਕਰਨਾ, ਇਹਨੂੰ ਆਪਾਂ ਕਰਨਾ ਇਸ ਤਰ੍ਹਾਂ ਡਬਲ, ਕੰਨੀ ਨੂੰ ਕੰਨੀ ਨਾਲ ਫੜ ਕੇ ਆਪਾਂ ਡਬਲ ਕਰ ਲੈਣਾ ਇਸ ਤਰ੍ਹਾਂ। ਇਹਦੇ ਦੋ ਤਰੀਕੇ ਨਾਲ ਕਟਿੰਗ ਹੁੰਦੀ ਹੈ ਸਲਵਾਰ ਦੀ। ਪਹਿਲਾਂ ਤੇ ਆਪਾਂ ਇਸ ਤਰ੍ਹਾਂ ਹੀ ਕਰ ਸਕਦੇ ਹਾਂ, ਵੇਖੋ ਵੀ ਪਹਿਲਾਂ ਆਪਾਂ ਇਸ ਤਰ੍ਹਾਂ ਇਹਦੀ ਇੱਥੋਂ ਬੈਲਟ ਲੈ ਲੈਣੀ ਆ, ਜਿੰਨੇ ਇੰਚ ਆਪਾਂ ਨੂੰ ਚਾਹੀਦੀ ਹੈ। ਮੰਨ ਲਓ ਜੇ 8 ਇੰਚ ਆਪਾਂ 8 ਦੀ ਤੁਸੀਂ ਪਾਉਂਦੇ ਜੇ ਜਾਂ 7 ਦੀ, ਜਿੰਨੀ ਵੀ, ਉਹਦਾ ਇੱਕ ਇੱਥੇ ਨਿਸ਼ਾਨ ਲਾ ਕੇ ਆਪਾਂ ਬੈਲਟ ਦੀ ਕਟਿੰਗ ਕਰ ਲੈਣੀ। ਉਸ ਤੋਂ ਗਾੜੀ ਆਪਾਂ ਜਿੰਨਾ ਪਹੁੰਚਾ ਪੱਟ ਹਨਾ ਉਹ ਪਾਉਣੇ ਆ, ਉਹਨਾਂ ਦੀ ਕਟਿੰਗ ਕਰ ਲੈਣੀ ਇੰਨੀ। ਉਸ ਤੋਂ ਗਾੜੀ ਆਪਣੇ ਕੋਲ ਜਿਹੜਾ ਆਹ ਕੱਪੜਾ ਬਚਦਾ ਵਾ, ਇਹਦੀ ਆਪਾਂ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ, ਠੀਕ ਆ। ਤੇ ਇਹ ਹੈਵੀ ਹੈ ਕੱਪੜਾ, ਤੇ ਜੇ ਆਪਾਂ ਇਸ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਾਂਗੇ ਇਹ ਜ਼ਿਆਦਾ ਮਤਲਬ ਭਾਰੀ ਬਣ ਜੂਗੀ, ਹੈਵੀ ਬਣ ਜੂਗੀ। ਆਪਾਂ ਕਿਸ ਤਰੀਕੇ ਨਾਲ ਕਰਨੀ ਆ, ਆਪਾਂ ਚਾਰੇ ਕੰਨੀਆਂ ਨੂੰ ਇਸ ਤਰ੍ਹਾਂ ਜੋੜ ਲੈਣਾ ਦੋਵਾਂ ਨੂੰ। ਆਹ ਵਾਲੀਆਂ ਦੋ ਕੰਨੀਆਂ ਆਪਣੇ ਕੋਲ ਆਹ ਦੇਖੋ, ਇਸੇ ਤਰੀਕੇ ਨਾਲ ਇਹਨੂੰ ਇਸ ਤਰ੍ਹਾਂ ਫੋਰ ਫੋਲਡ ਕਰ ਲੈਣਾ, ਦੋਵੇਂ ਆਹ ਵਾ, ਦੋ ਹੀ ਉਹ ਆ। ਇਹਨੂੰ ਬਿਲਕੁਲ ਇਸ ਤਰ੍ਹਾਂ ਬਰਾਬਰ ਕਰਕੇ ਤੇ ਆਪਾਂ ਇਸ ਤਰ੍ਹਾਂ ਚੌੜੀ ਤਹਿ ਜਿਹਨੂੰ ਕਹਿ ਦਿੰਦੇ ਆ। ਹਾਂਜੀ, ਲਓ ਜੀ, ਆਪਾਂ ਇਹਨੂੰ ਬਿਲਕੁਲ ਬਰਾਬਰ ਕਰਕੇ ਕੱਪੜੇ ਨੂੰ ਵਿਛਾ ਲਿਆ, ਚਾਰ ਤਹਿ ਇਹਦੀਆਂ ਕਰ ਲਈਆਂ ਆਪਾਂ, ਵੇਖੋ ਡਬਲ ਕਰਕੇ ਮੁੜ ਕੇ ਇਹਨੂੰ ਆਪਾਂ ਫੋਰ ਫੋਲਡ ਜਿਹੜਾ ਉਹ ਕਰ ਲਿਆ। ਹੁਣ ਆਪਾਂ ਕੀ ਕਰਨਾ, ਸਲਵਾਰ ਦਾ ਲੈਣਾ ਨਾਪ। ਆਪਣੇ ਕੋਲ ਜਿਹੜੀ ਸਲਵਾਰ ਆ ਉਹ 35.5 ਇੰਚ ਤਿਆਰ ਆ, ਠੀਕ ਆ। 35.5 ਦੇ ਵਿੱਚੋਂ ਤੁਸੀਂ 5 ਇੰਚ ਬੈਲਟ ਵਾਸਤੇ ਇਸ ਤਰੀਕੇ ਦੇ ਨਾਲ ਉੱਪਰ ਨੂੰ ਕੱਢ ਦੇਣਾ, ਯਾਨੀ ਕਿ ਇੱਥੇ ਆਪਾਂ ਬੈਲਟ ਪਾਵਾਂਗੇ, ਉੱਪਰ ਨੂੰ ਕਰ ਲੈਣਾ ਤੇ ਇੱਥੇ ਆਪਾਂ 35.5 ਇੰਚ ਤੇ ਇੱਕ ਨਿਸ਼ਾਨ ਜਿਹੜਾ ਲਾ ਲਾਂਗੇ ਤੇ 1 ਇੰਚ ਆਪਾਂ ਵੱਧ ਲਾਵਾਂਗੇ, ਕਿਉਂਕਿ ਆਪਣਾ ਇੱਥੋਂ ਉੱਪਰੋਂ ਵੀ ਅੱਧਾ ਇੰਚ ਮਾਰਜਨ ਚ ਆਊਗਾ, ਹੇਠੋਂ ਵੀ ਅੱਧਾ ਇੰਚ ਮਾਰਜਨ ਦੇ ਵਿੱਚ ਆਊਗਾ। 36, 36.5 ਇੰਚ ਆਪਾਂ ਇਸ ਤਰ੍ਹਾਂ ਇਹ ਇੱਕ ਲੰਬਾਈ ਜਿਹੜੀ ਉਹ ਲੈ ਲੈਣੀ ਆ। ਹੁਣ ਆਪਾਂ ਇਹਨੂੰ ਕੀ ਕਰਨਾ ਵਾ, ਸਾਰੇ ਇੰਚ ਟੇਪ ਨੂੰ ਇੱਥੋਂ ਚੁੱਕ ਕੇ ਇਸ ਤਰ੍ਹਾਂ ਨਾਪ ਲਵਾਂਗੇ। ਇਹ ਆਪਣੀ 31.5 ਇੰਚ ਜਿਹੜੀ ਲੰਬਾਈ ਬਣ ਗਈ, ਠੀਕ ਆ। 31.5 ਇੰਚ ਤੇ ਆਪਾਂ ਇੱਕ ਦੋ ਜਿਹੜੇ ਨਿਸ਼ਾਨ ਉਸ ਤਰ੍ਹਾਂ ਲਾ ਲੈਣੇ ਆ। ਇਸ ਤਰੀਕੇ ਦੇ ਨਾਲ ਜਿਹੜੀ ਸਲਵਾਰ ਆ ਉਹ ਜ਼ਿਆਦਾ ਹੈਵੀ ਵੀ ਨਹੀਂ ਬਣਦੀ ਤੇ ਮਤਲਬ ਜ਼ਿਆਦਾ ਹੌਲੀ ਵੀ ਨਹੀਂ ਬਣਦੀ। ਹੁਣ ਇੱਧਰੋਂ ਇਸ ਸਾਈਡ ਤੋਂ ਆਪਾਂ ਲੈਣਾ ਆਸਣ, ਠੀਕ ਆ। ਆਸਣ ਆਪਾਂ ਉਹਨਾਂ ਦਾ ਲੈਣਾ ਵਾ 9.5 ਇੰਚ, ਠੀਕ ਆ। 5 ਇੰਚ ਦੀ ਆਪਣੀ ਬੈਲਟ ਪੈ ਜਾਣੀ ਹੈ ਤੇ 9.5 ਇੰਚ ਆਪਾਂ ਇੱਥੋਂ ਆਸਣ ਲੈ ਲਾਂਗੇ। ਤੁਸੀਂ ਜਿੰਨਾ ਕਿਸੇ ਦਾ ਮਤਲਬ ਨਾਪ ਹੋਵੇ ਤੁਹਾਡੇ ਕੋਲ ਉਸੇ ਅਕੋਰਡਿੰਗ ਲੈ ਸਕਦੇ। ਜੇ ਤੁਹਾਡੇ ਕੋਲ ਕਿਸੇ ਦਾ ਨਾਪ ਨਹੀਂ ਹੈਗਾ, ਮੀਡੀਅਮ ਸਾਈਜ਼ ਦੀ ਤੁਸੀਂ ਮਤਲਬ ਸਲਵਾਰ ਬਣਾਉਂਦੇ ਪਏ ਜੇ, ਤੁਸੀਂ ਇੱਥੋਂ 10 ਇੰਚ ਦਾ ਲੈ ਲਓ ਤੇ ਅੱਧਾ ਅੱਧਾ ਇੰਚ ਵਿੱਚ ਆ ਜਾਏਗਾ ਸਿਲਾਈ ਦੇ, 9 ਇੰਚ ਰਹਿ ਜਾਏਗਾ। ਹੁਣ ਆਪਾਂ ਉਹਨਾਂ ਦਾ ਜਿਹੜੀ ਹੈਗਾ ਪਹੁੰਚਾ ਵਾ, ਮੋਹਰੀ ਆ, ਉਹ ਵੇਖਣਾ ਉਹ ਕਿੰਨਾ ਵਾ। ਉਹ ਉਹਨਾਂ ਦਾ ਵਾ 6.5, ਠੀਕ ਆ। ਤੇ ਆਪਾਂ 1.5 ਇੰਚ ਵੱਧ ਲਵਾਂਗੇ, ਭਾਵੇਂ 1 ਇੰਚ ਵੀ ਲੈ ਲਓ ਚਲੋ, ਪਰ ਫਿਰ ਵੀ ਆਪਾਂ 1.5 ਇੰਚ ਵੱਧ ਲੈ ਲੈਣਾ। ਤੇ ਇਹਨੂੰ ਤੇ ਇਹਨੂੰ ਇਸ ਨਿਸ਼ਾਨ ਨੂੰ ਆਪਸ ਵਿੱਚ ਆਪਾਂ ਮਿਲਾ ਲੈਣਾ, ਠੀਕ ਆ। ਜੇ ਤੇ ਤੁਸੀਂ ਇੱਦਾਂ ਵਧੀਆ ਸ਼ੇਪ ਬਣਾਉਣੀ ਫਿਰ ਤੁਸੀਂ ਸ਼ੇਪਰ ਨਾਲ ਬਣਾਓ, ਜੇ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨੂੰ ਇੱਧਰ ਜਿੱਥੇ ਨਿਸ਼ਾਨ ਆਪਾਂ ਲਾਇਆ ਉੱਥੇ ਰੱਖ ਕੇ, ਉੱਧਰੋਂ ਇੱਧਰ ਜਿਹੜਾ ਆਸਣ ਵਾਲਾ ਨਿਸ਼ਾਨ ਆ ਇੱਥੇ ਰੱਖ ਕੇ ਇੱਦਾਂ ਨਿਸ਼ਾਨ ਲਾ ਕੇ ਤੇ ਤੁਸੀਂ ਇਹਦੀ ਸਲਵਾਰ ਦੀ ਕਟਿੰਗ ਕਰ ਸਕਦੇ ਜੇ, ਠੀਕ ਆ। ਮੈਂ ਥੋੜ੍ਹਾ ਸ਼ੇਪਰ ਦੇ ਨਾਲ ਲਾਵਾਂਗੀ ਕਿ ਸ਼ੇਪ ਜਿਹੜੀ ਸਲਵਾਰ ਦੀ ਬਿਲਕੁਲ ਵਧੀਆ ਆ ਜਾਂਦੀ ਹੈ, ਠੀਕ ਆ, ਇਸ ਤਰੀਕੇ ਦੇ ਨਾਲ, ਠੀਕ ਹੈ। ਆ ਲਓ ਜੀ, ਇਹ ਆਪਾਂ ਇੱਥੋਂ ਦੇ ਨਿਸ਼ਾਨ ਲਾ ਲੈਣੇ। ਇੱਥੇ ਹੁਣ ਆਪਾਂ ਸਲਵਾਰ ਦੀ ਜਿਹੜੀ ਆ ਉਹ ਕਟਿੰਗ, ਇਹਦੇ ਵਿੱਚ ਆਪਾਂ ਕੋਈ ਮਤਲਬ ਕਲੀਆਂ ਨਹੀਂ ਪਾਉਣੀਆਂ, ਕੋਈ ਪੱਟ ਨਹੀਂ ਪਾਉਣਾ। ਇਹ ਆਪਣੀ ਸਲਵਾਰ ਦੀ ਜਿਹੜੀ ਕਟਿੰਗ ਆ ਬਿਲਕੁਲ ਵਧੀਆ। ਤੇ ਜਿਹੜੀ ਹੁਣ ਤੁਸੀਂ ਕਹੋਗੇ ਬੈਲਟ ਕਿੱਥੋਂ ਪਾਉਣੀ ਹੈ, ਬੈਲਟ ਆਪਾਂ ਆਹ ਵਾਲੀ ਸਾਈਡ ਚੋਂ ਪਾਵਾਂਗੇ। ਜਿਹੜਾ ਆਪਣਾ ਆਹ ਬਚਿਆ ਕੱਪੜਾ ਵਾ, ਇੱਥੋਂ ਆਪਾਂ ਜਿਵੇਂ 8 ਇੰਚ ਦੀ ਬੈਲਟ ਲੈਣੀ, ਆਪਣੇ ਕੋਲ 4 ਫੋਲਡ ਕੱਪੜਾ ਵਾ, ਆਪਾਂ 8 ਇੰਚ ਤੇ ਇੱਕ ਨਿਸ਼ਾਨ ਲਾ ਕੇ ਜਿੱਥੋਂ ਤੱਕ ਕੱਪੜਾ ਬਰਾਬਰ ਹੁੰਦਾ ਪਿਆ 8 ਇੰਚ ਤੱਕ ਇੱਦਾਂ ਇੱਥੇ ਇਸ ਤਰ੍ਹਾਂ, ਤੇ ਇਹਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ ਮਿਲਾ ਕੇ, ਤੇ ਇੱਥੇ ਆਪਾਂ ਇੱਧਰ ਵੀ ਇੱਕ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ, ਠੀਕ ਆ। ਇੱਥੇ ਆਪਾਂ ਬੈਲਟ ਕੱਢ ਲੈਣੀ ਹੈ ਤੇ ਇਹਦੇ 4 ਫੋਲਡ ਵਾ, 4 ਸਾਈਡਾਂ ਵਾ, ਜਿੰਨੀ ਆਪਾਂ ਨੂੰ ਲੋੜ ਆ ਵਿੱਚ ਜੁਆਇੰਟ ਹੋਊਗਾ ਥੋੜ੍ਹਾ ਜਿਹਾ ਬੈਲਟ ਤੇ ਉਹ ਆਪਾਂ ਪਾ ਲੈਣਾ। ਤੇ ਇਹਦੀ ਆਪਾਂ ਹੁਣ ਕਰ ਲੈਂਦੇ ਹਾਂ ਸਲਵਾਰ ਦੀ ਕਟਿੰਗ, ਠੀਕ ਆ। ਸਾਰੀਆਂ ਸਾਈਡਾਂ ਜਿਹੜੀਆਂ ਹੇਠੋਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਵਾ, ਠੀਕ ਆ, ਬਰਾਬਰ ਮਤਲਬ ਕਿ ਬਰਾਬਰ ਹੋਣਾ ਜ਼ਰੂਰੀ ਹੈ। ਬਹੁਤ ਵਧੀਆ ਸਲਵਾਰ ਬਣਦੀ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਸਲਵਾਰ ਦੀ ਜਿਹੜੀ ਆ ਉਹ ਕਟਿੰਗ ਜ਼ਰੂਰ ਕਰੋ, ਠੀਕ ਹੈ। ਇਹ ਹੋ ਗਈ ਆਪਣੀ ਸੈਮੀ ਸਲਵਾਰ। ਹੁਣ ਆਪਾਂ ਆਹ ਵਾਲੀ ਤੁਹਾਨੂੰ ਸਮਝਾਤਾ, ਹੁਣ ਆਪਾਂ ਦੂਸਰੀ ਸਲਵਾਰ ਦੀ ਕਟਿੰਗ ਕਰਦੇ। ਆਹ ਆਪਣੇ ਜਿਹੜੇ ਉੱਪਰਲੇ ਹਿੱਸੇ ਹੁੰਦੇ ਆ ਇਹ ਜੁੜੇ ਆ, ਕਿਉਂਕਿ ਆਪਾਂ ਇੱਥੋਂ ਡਬਲ ਕੀਤਾ ਸੀ, ਤੇ ਇਹਦੀ ਆਪਾਂ ਇਸ ਤਰੀਕੇ ਦੇ ਨਾਲ ਕਟਿੰਗ ਜਿਹੜੀ ਉਹ ਕਰ ਲੈਣੀ ਦੋਨਾਂ ਸਾਈਡਾਂ ਤੋਂ।
ਲਓ ਜੀ, ਹੁਣ ਆਪਾਂ ਕਰਦੇ ਹਾਂ ਖੜੀ ਸਟਰੇਟ ਸਲਵਾਰ ਦੀ ਕਟਿੰਗ। ਉਹਦਾ ਵੀ ਆਪਣੇ ਕੋਲ ਕੱਪੜਾ ਇੱਧਰ ਵੇਖੋ ਉਸੇ ਹਿਸਾਬ ਦੇ ਨਾਲ ਵਾ, ਠੀਕ ਆ। ਉਹਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਡਬਲ ਕਰਾਂਗੇ, ਇਸ ਤਰ੍ਹਾਂ ਡਬਲ ਕਰਕੇ ਇਹਨੂੰ ਇਸ ਤਰ੍ਹਾਂ ਸਹੀ ਕਰ ਲੈਣਾ। ਇਸ ਤੋਂ ਬਾਅਦ ਆਪਾਂ ਇਹਨੂੰ ਬਿਲਕੁਲ ਬਰਾਬਰ ਕਰਕੇ ਵਿਛਾ ਲੈਣਾ। ਕੱਪੜੇ ਦੀ ਫਿੱਟ ਫੁੱਟ ਵੇਖ ਲੈਣੀ ਹੈ, ਠੀਕ ਆ। ਇਹਦੇ ਵਿੱਚ ਆਪਾਂ ਕੀ ਫਰਕ ਕਰਨਾ, ਕੀ ਚੇਂਜ ਕਰਨਾ, ਜਿਸ ਤਰ੍ਹਾਂ ਉਹਨੂੰ ਆਪਾਂ ਚੌੜਾ ਕਰਕੇ ਕੱਟ ਲਿਆ, ਉਹ ਆਪਣੀ ਸੈਮੀ ਸਲਵਾਰ ਬਣਦੀ ਹੈ। ਤੇ ਇਹ ਜਿਹੜੀ ਆਪਾਂ ਖੜੀ ਸਲਵਾਰ ਆ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਜਿੰਨਾ ਆਪਾਂ ਨੂੰ ਕੱਪੜਾ ਚਾਹੀਦਾ ਆਪਾਂ ਉਨਾ ਹੀ ਲੈਣਾ, ਯਾਨੀ ਕਿ ਜਿਵੇਂ 21-22 ਇੰਚ ਸੈਮੀ ਸਲਵਾਰ ਵਾਸਤੇ ਕੱਪੜਾ ਜਿਹੜਾ ਉਹ ਕਾਫੀ ਹੁੰਦਾ। ਇਸ ਤਰੀਕੇ ਦੇ ਨਾਲ ਆਪਾਂ ਨਾਪ ਲੈਣਾ, ਠੀਕ ਆ। 22 ਇੰਚ ਇਸ ਤਰ੍ਹਾਂ ਕਰਕੇ ਫੋਰ ਫੋਲਡ ਕਰਕੇ 22 ਇੰਚ ਕੱਪੜਾ ਲੈਣਾ ਤੁਸੀਂ, ਦੂਹਰਾ ਨਹੀਂ ਚੌੜਾ ਕਰਕੇ ਲੈਣਾ ਯਾਨੀ ਕਿ, ਠੀਕ ਆ। ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਆਹ ਦੇਖੋ, ਆ 22-22 ਇੰਚ ਆਪਾਂ ਇਸ ਤਰ੍ਹਾਂ ਕੱਪੜਾ ਜਿਹੜਾ ਉਹ ਲੈ ਲੈਣਾ ਵਾ। ਜਿਸ ਤਰ੍ਹਾਂ ਆਪਾਂ ਦੂਜਾ ਆਪਣੇ ਕੋਲ ਕੱਪੜਾ ਹੁੰਦਾ ਨਾਰਮਲ ਸਲਵਾਰ ਦਾ, ਉਹਦਾ ਜਿਹੜਾ ਬਾਰ ਹੁੰਦਾ ਉਹ 21-22 ਇੰਚ ਹੀ ਡਬਲ ਕੀਤਾ, ਸਿੰਗਲ ਕਰਾਂਗੇ ਉਹ 41-42 ਇੰਚ ਹੁੰਦਾ ਵਾ, ਤੇ ਜੇ ਆਪਾਂ ਉਹਨੂੰ ਡਬਲ ਕਰਾਂਗੇ ਉਹ 21-22 ਇੰਚ, ਤੇ ਆਪਾਂ ਉਨਾ ਹੀ ਇੱਥੋਂ ਇਹ ਜਿਹੜਾ ਇਹ ਲੈਣਾ ਵਾ, ਠੀਕ ਆ। ਆਹ ਦੇਖੋ, ਮੈਂ 22-22 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਜਿਹੜੇ ਆ ਉਹ ਲਾ ਲਏ ਆ। ਹੁਣ ਮੈਂ ਇਹਦੀ ਜਿਹੜੀ ਆ ਉਹ ਕਟਿੰਗ ਕਰ ਲੂੰਗੀ, ਫਿਰ ਦੱਸੂੰਗੀ ਤੁਹਾਨੂੰ ਅਗਾੜੀ ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਨੀ ਹੈ। ਆਹ ਵਾਲਾ ਜਿਹੜਾ ਕੱਪੜਾ ਇਹਦੀ ਆਪਾਂ ਬੈਲਟ ਪਾਉਣੀ ਹੈ, ਠੀਕ ਆ। ਹੁਣ ਜਿਹੜਾ ਹਾਂਜੀ, ਆਪਾਂ ਜਿਹੜਾ ਤੁਹਾਨੂੰ ਦੱਸਾਂਗੇ ਖੜੀ ਸਲਵਾਰ ਦੀ ਕਟਿੰਗ ਜਿਹੜੀ ਆ ਉਹ ਇੱਕ ਵੱਖਰਾ ਤਰੀਕਾ ਦੱਸਾਂਗੇ ਤੁਹਾਨੂੰ। ਵੱਖਰਾ ਕਿਸ ਤਰੀਕੇ ਨਾਲ ਦੱਸਾਂਗੇ, ਜਿੰਨੀ ਆਪਣੀ ਸਲਵਾਰ ਦੀ ਲੈਂਥ ਹੈ, ਜਿਸ ਤਰ੍ਹਾਂ ਆਪਾਂ ਪਹਿਲੀ ਸਲਵਾਰ ਦੇ ਵਿੱਚ ਦੱਸਿਆ ਕਿ ਜਿੰਨੀ ਤੁਹਾਡੀ ਉਹਦੀ ਬੈਲਟ ਉਹਨੂੰ ਉੱਪਰ ਕਰ ਲਓ, ਬਾਕੀ ਉਹਦੀ ਲੈਂਥ ਲੈ ਲਓ। ਇਹ ਆਪਣੇ ਕੋਲ ਪੂਰੀ ਬਰਾਬਰ ਹੈ ਇਹਦੀ ਲੈਂਥ, ਤੇ ਆਹ ਵਾਲਾ ਘੇਰਾ ਜਿਹੜਾ ਖੁੱਲ੍ਹੀ ਵਾਲੀ ਸਾਈਡ ਨੂੰ ਆ, ਚਾਰੇ ਸਾਈਡਾਂ ਦੇਖੋ, ਇਹ ਮੇਰੇ ਵਾਲੀ ਸਾਈਡ ਨੂੰ ਆ, ਬੰਦ ਵਾਲੀ ਸਾਈਡ ਜਿਹੜੀ ਉਹ ਇੱਧਰ ਆ, ਤੇ ਇਹਦਾ ਵੀ ਆਪਾਂ ਜਿੰਨੇ ਮੋਹਰੀ ਪੌਂਚਾ ਰੱਖਣਾ, ਆਪਾਂ ਉਹ ਇੱਥੋਂ ਰੱਖਾਂਗੇ। ਤੇ ਆਮ ਨਾਰਮਲ ਜਿਹੜਾ 7-8 ਇੰਚ ਚੱਲਦਾ ਪਿਆ, ਤੇ ਉਹਨਾਂ ਨੇ ਕਿਹਾ ਆਪਾਂ ਨੂੰ 7, ਆਪਾਂ 8.5 ਇੰਚ ਤੇ ਇੱਕ ਨਿਸ਼ਾਨ ਲਾ ਲਾਂਗੇ। ਵੈਸੇ ਤਾਂ 1 ਇੰਚ ਹੀ ਵੱਧ ਹੋਵੇ, 8 ਇੰਚ ਹੀ ਠੀਕ ਰਹਿੰਦਾ, ਠੀਕ ਆ। ਤੇ ਫਿਰ ਵੀ ਤੁਸੀਂ ਥੋੜ੍ਹਾ ਵੱਧ ਰੱਖ ਲਓ ਕਿ ਥੋੜ੍ਹਾ ਜਿਹਾ ਫਿਰ ਵੀ ਕਿਸੇ ਵੇਲੇ ਕਸਟਮਰ ਆਪਾਂ ਨੂੰ ਕੋਈ ਖੁੱਲ੍ਹਾ ਪੀਲਾ ਕਰਨ ਨੂੰ ਕਹਿੰਦਾ ਤੇ ਆਪਾਂ ਕਰ ਸਕਦੇ। ਇੱਧਰਲੀ ਸਾਈਡ ਤੋਂ ਆਪਾਂ ਲਵਾਂਗੇ ਆਸਣ, ਜਿਸ ਤਰ੍ਹਾਂ ਆਪਾਂ ਪਹਿਲੀ ਸਲਵਾਰ ਦਾ ਲਿਆ, ਠੀਕ ਆ। ਇਹ ਆਪਾਂ 9 ਇੰਚ ਲਵਾਂਗੇ, ਬਿਲਕੁਲ ਨਾਰਮਲ ਜਿਹਾ ਸਾਈਜ਼ ਹੈ ਇਹ ਆਪਣੇ ਕੋਲ, ਤੇ ਤਿਆਰ ਹੋ ਕੇ 8 ਇੰਚ ਰਹਿ ਜਾਊਗਾ ਤੇ ਬਾਕੀ ਇਹਦੀ ਆਪਣੀ ਉੱਪਰੋਂ ਜਿਹੜੀ ਆ ਉਹ ਬੈਲਟ ਪੈ ਜਾਊਗੀ, ਠੀਕ ਆ। ਤੇ ਇਹਦੇ ਆਹ ਵਾਲੀ ਸ਼ੇਪ ਵਾਲਾ ਨਿਸ਼ਾਨ ਆਪਾਂ ਇਹਦੇ ਵੀ ਇਸੇ ਤਰੀਕੇ ਨਾਲ ਹੀ ਲਾਵਾਂਗੇ, ਇਸ ਤਰ੍ਹਾਂ, ਠੀਕ ਆ। ਇਹਨੂੰ ਆਪਸ ਵਿੱਚ ਆਪਾਂ ਮਿਲਾ ਦਾਂਗੇ ਤੇ ਬਿਲਕੁਲ ਵਧੀਆ ਸਲਵਾਰ ਬਣੂਗੀ। ਹੁਣ ਆਪਾਂ ਕੀ ਕਰਨਾ, ਜਿੰਨਾ ਆਪਣੀ ਇੱਥੋਂ ਮੋਹਰੀ ਆ, ਪੌਂਚਾ ਵਾ ਤਿਆਰ ਆ, ਉਹਦਾ ਆਪਾਂ ਇੱਕ ਇੱਥੇ ਨਿਸ਼ਾਨ ਜਿਹੜਾ ਉਹ ਲਾ ਲੈਣਾ। 7 ਇੰਚ ਆਪਾਂ ਤਿਆਰ ਰੱਖਣੀ, 7 ਇੰਚ ਦਾ ਆਪਾਂ ਇੱਧਰੋਂ ਨਿਸ਼ਾਨ ਲਾ ਲਿਆ। ਇੱਧਰੋਂ ਆਪਾਂ ਮੋਹਰੀ ਰੱਖੀ ਆ, ਉੱਪਰ ਵਾਲੀ ਸਾਈਡ ਤੋਂ ਆਪਾਂ 7 ਇੰਚ ਦਾ ਇੱਕ ਨਿਸ਼ਾਨ ਲਾ ਲਿਆ। ਤੇ ਤੁਸੀਂ ਉੱਥੇ ਕੀ ਕਰਨਾ ਵਾ, 1 ਇੰਚ ਦਾ ਡਾਊਨ ਇੱਥੇ ਦੇਣਾ, ਠੀਕ ਆ। 1 ਇੰਚ ਦੇ ਇੱਧਰੋਂ ਆਹ ਨਿਸ਼ਾਨ ਲਾ ਲਿਆ, ਇਸ ਨਿਸ਼ਾਨ ਨੂੰ ਜਿੱਥੇ ਆਪਾਂ 7 ਇੰਚ ਦਾ ਨਿਸ਼ਾਨ ਲਾਇਆ, ਇਹਦੇ ਨਾਲ ਇਸ ਤਰੀਕੇ ਦੇ ਨਾਲ ਮਿਲਾ ਲੈਣਾ, ਠੀਕ ਆ, ਇਸ ਤਰ੍ਹਾਂ, ਠੀਕ ਹੈ। ਇਹ ਤਰੀਕਾ ਕੋਈ ਨਹੀਂ ਦੱਸਦਾ, ਸਾਰੇ ਕਹਿੰਦੇ ਇੱਥੋਂ ਲਓ 1 ਇੰਚ ਦਾ ਡਾਊਨ, ਇੱਥੋਂ ਤੱਕ ਮਿਲਾ ਦਿਓ, ਉਹ ਫਿਰ ਜਿਹੜੀ ਸਲਵਾਰ ਆਪਣੀ ਪਿੱਛੋਂ ਚੁੱਕੀ ਜਾਂਦੀ ਹੈ, ਬਿਲਕੁਲ ਉਹ ਸਹੀ ਨਹੀਂ ਬਣਦੀ। ਸਿਰਫ ਤੁਸੀਂ ਜਿੰਨਾ ਆਪਣਾ ਪੌਂਚਾ ਵਾ, ਜਿੰਨੀ ਮੋਹਰੀ ਆ, ਓਨਾ ਹੀ ਡਾਊਨ ਦੇਣਾ। ਜੇ ਤੁਹਾਡੀ 6 ਇੰਚ ਹੈ, ਤੁਸੀਂ 6 ਇੰਚ ਤੱਕ ਦਿਓ, ਜੇ 6.5 ਆ ਤਾਂ, ਜੇ 8 ਆ, ਜਿੰਨੀ ਵੀ ਆ, ਇੱਥੋਂ ਤੁਸੀਂ 1 ਇੰਚ ਦਾ, 1.5 ਦਾ ਵੀ ਦੇ ਸਕਦੇ ਜੇ, ਜੇ ਕਿਸੇ ਦੀ ਸਲਵਾਰ ਜ਼ਿਆਦਾ ਅਗਲੇ ਬੰਨੇ ਪੌਂਚੇ ਤੇ ਡਿੱਗਦੀ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹ ਜਿਹੜੀ ਸਲਵਾਰ ਦੀ ਆ ਕਟਿੰਗ ਕਰ ਲੈਣੀ ਆ, ਠੀਕ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਜੇ ਕੋਈ ਮੁਸ਼ਕਲ ਲੱਗਦੀ ਹੈ ਤੁਹਾਨੂੰ ਤੇ ਨਹੀਂ ਵੀ ਸਮਝ ਲੱਗਦੀ, ਆਪਣਾ ਚੈਨਲ ਨਵਾਂ ਵਾ, ਤੁਸੀਂ ਦੱਸਿਓ ਵੀ ਦੀਦੀ ਇੱਥੇ ਇੱਦਾਂ ਨਹੀਂ, ਇੱਦਾਂ ਸਾਨੂੰ ਸਮਝਾਓ, ਆਪਾਂ ਜ਼ਰੂਰ ਤੁਹਾਡੇ ਲਈ ਵੀਡੀਓ ਜਿਹੜੀ ਉਹ ਲੈ ਕੇ ਆਵਾਂਗੇ, ਠੀਕ ਆ। ਆਹ ਲਓ ਜੀ, ਇਹ ਆਪਣੀ ਦੋਵਾਂ ਸਲਵਾਰਾਂ ਦੀ ਕਟਿੰਗ ਹੋ ਗਈ। ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ 'ਚ, ਠੀਕ ਆ। ਆਹ ਆਪਾਂ ਇੱਥੋਂ ਥੱਲਿਓਂ ਡਬਲ ਕੀਤਾ ਸੀ, ਇਹ ਵੀ ਆਪਾਂ ਇਸੇ ਤਰੀਕੇ ਦੇ ਨਾਲ ਬਿਲਕੁਲ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਕਟਿੰਗ ਜਿਹੜੀ ਉਹ ਕਰ ਲੈਣੀ।